ਇੱਕ ਪਿੰਡ ਹੈ ਦੋਨਾ ਨਾਨਕਾ, ਫਾਜ਼ਿਲਕਾ ਦੇ ਕੋਲੇ ਹੈ। ਜਦੋ ਫਾਜ਼ਿਲਕਾ ਤੋਂ ਬਾਰਡਰ ਵੱਲ ਨੂੰ ਜਾਂਦੇ ਆ, ਤੇਜਾ ਰਹੇਲਾ ਲਾਸਟ ਪਿੰਡ ਹੈ, ਉਦੋਂ ਪਹਿਲਾਂ ਦੋਨਾ ਨਾਨਕਾ। ਉੱਥੋਂ ਦੀ ਕੁੜੀ ਪੰਜਵੀਂ ਚੋਂ ਫਸਟ ਆਈ, 447 ਨੰਬਰ 450 ਚੋਂ। ਮੈਂ ਕਿਹਾ ਜੀ, ਪੱਤਰਕਾਰ ਦਾ ਪਤਾ ਕੀਤਾ, ਉਹ ਕਹਿੰਦਾ ਜੀ ਦੋਨਾ ਨਾਨਕਾ ਪਿੰਡ ਹੈ, ਮੈਂ ਤੁਹਾਡੇ ਨਾਲ ਚੱਲ ਵੜੂੰਗਾ, ਤੁਸੀਂ ਫਾਜ਼ਿਲਕਾ ਦੇ ਥਰੂ ਹੀ ਜਾਓਗੇ। ਮੈਂ ਚਲਾ ਗਿਆ ਤੇ ਮੈਂ ਗਿਆ ਉੱਥੇ ਤਾਂ ਸਕੂਲ 'ਚ ਟੀਚਰ ਸਾਹਿਬ ਮਿਲੇ, ਚਲੋ ਜਾਣਦੇ ਸੀ ਮੈਨੂੰ, ਚਾਹ ਪਾਣੀ ਪਿਆਇਆ ਤੇ ਮੈਂ ਕਿਹਾ ਜੀ ਉਹ ਬੱਚੀ ਨੂੰ ਮਿਲਣਾ। ਉਹਨਾਂ ਨੇ ਇੱਕ ਬੱਚਾ ਭੇਜਤਾ ਵੀ ਲੈ ਕੇ ਆਓ। ਤੇ ਥੋੜੇ ਚਿਰ ਬਾਅਦ ਉਹ ਬੱਚਾ ਆਇਆ, ਉਹ ਕਹਿੰਦਾ ਜੀ ਉਹ ਨਹੀਂ ਆ ਸਕਦੀ। ਮੈਂ ਕਿਹਾ ਵੀ ਜਾਂ ਤਾਂ ਕੈਮਰੇ ਤੋਂ ਡਰਦੀ ਹੋਣੀ, ਫੋਟੋ ਖਿਚਾਉਣ ਤੋਂ ਡਰਦੀ ਹੋਣੀ, ਜਾਂ ਕੌਨਸ਼ੀਅਸ ਹੋਊਗੀ, ਕੈਮਰਾ ਕੌਨਸ਼ੀਅਸ ਹੋਊ ਜਾਂ ਕੁਝ। ਮੈਂ ਕਿਉਂ ਨਹੀਂ ਆ ਸਕਦੀ, ਕੀ ਗੱਲ? ਉਹ ਕਹਿੰਦਾ ਜੀ ਉਹ ਤਾਂ 20 ਰੁਪਏ ਦਿਹਾੜੀ ਤੇ ਨਰਮਾ ਚੁਗਣ ਗਈ ਹੋਈ ਹੈ, ਪੰਜਵੀਂ ਚੋਂ ਫਸਟ ਆ ਕੇ। ਤੇ ਉਹਦੀ ਮਾਂ ਬੁਲਾਈ, ਉਹ ਕਹਿੰਦੀ ਸਾਈਕਲ ਨਹੀਂ ਹੈਗਾ ਜੀ, ਵੀ ਸਕੂਲ ਜਿਹੜਾ ਹੁਣ 10ਵੀਂ ਦਾ ਉਹ ਨਾਲ ਦੇ ਪਿੰਡ 'ਚ ਹੈ, ਹੁਣ ਮੈਂ ਕਿਵੇਂ ਭੇਜਾਂ? ਫਿਰ ਉਹਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਸ਼ੋਅ ਸ਼ੂ ਕਰਾਉਂਦੇ ਆ, ਫਿਰ ਮੈਂ ਉਹਨਾਂ ਨੂੰ ਕਿਹਾ ਯਾਰ ਥੋੜ੍ਹਾ ਥੋੜ੍ਹਾ ਪੈਸੇ ਇਕੱਠੇ ਕਰਕੇ ਨਾ ਕੁੜੀ ਨੂੰ ਸਪਾਂਸਰ ਕਰਦੇ ਆ। ਉਹਦੀ ਪੜ੍ਹਾਈ ਸਪਾਂਸਰ ਕਰਤੀ ਅਮਰੀਕਾ ਦੇ ਦੋ ਮਿੱਤਰਾਂ ਨੇ, ਦੋਸਤਾਂ ਨੇ ਮੇਰੇ ਨੇ। ਤੇ ਤੁਸੀਂ ਦੇਖੋ ਪੰਜਵੀਂ 'ਚ ਛੋਟੀ ਜਿਹੀ ਬੱਚੀ ਸੀ, ਸਪਾਂਸਰ ਕਰਤੀ, ਚਲੋ ਹੋ ਗਿਆ ਜੀ ਕੰਮ। ਤੇ ਮੈਂ ਕਿਤੇ ਇਲੈਕਸ਼ਨ ਕੈਂਪੇਨ ਦੌਰਾਨ 2019 ਸੀ ਪਤਾ ਨਹੀਂ, ਮੈਂ ਕਿਤੇ ਜਲਾਲਾਬਾਦ ਏਰੀਏ 'ਚ ਕੰਪੇਨ ਕਰਦਾ ਸੀ, ਤਾਂ ਇੱਕ ਕੁੜੀ ਮੈਨੂੰ ਮਿਲੀ, ਕਹਿੰਦੀ ਵੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਨਾ ਜੀ, ਮੈਂ ਪਛਾਣਿਆ ਨਹੀਂ। ਕਹਿੰਦੀ ਜੀ ਮੈਂ ਉਹੀ ਹਾਂ ਜਿਹਨੂੰ ਤੁਸੀਂ ਪੰਜਵੀਂ 'ਚ ਮਿਲਣ ਆਏ ਸੀਗੇ, ਪੰਜਾਬ 'ਚੋਂ ਫਸਟ ਆਈ ਸੀ ਮੈਂ। ਮੈਂ ਕਿਹਾ ਅੱਛਾ, ਤੇ ਕੀ ਕਰਦੀ ਹੁਣ ਤੂੰ? ਉਹ ਕਹਿੰਦੀ ਜੀ ਮੈਂ NEET ਕਲੀਅਰ ਕਰ ਲਿਆ ਤੇ ਮੈਂ ਡਾਕਟਰ ਬਣ ਗਈ ਹੁਣ। ਤੇ ਉਹ ਡਾਕਟਰ ਬਣ ਗਈ, ਮੌਕਾ ਮਿਲ ਗਿਆ ਜੀ। ਸੋ ਮੇਰੇ ਪਹਿਲੇ ਦਿਨ ਹੀ ਹੈ ਕਿ ਮੈਂ ਟੌਪਰ ਜਿਹੜੇ ਨੇ ਨਾ ਉਹਨਾਂ ਨੂੰ ਮਿਲਾਂ, ਉਹਨਾਂ ਦਾ ਹੌਸਲਾ ਵਧਾਵਾਂ। ਇਹਨਾਂ ਚੋਂ ਕੱਲ ਨੂੰ DC ਬਣਨੇ ਆ, ਇਹਨਾਂ ਚੋਂ SSP ਆਉਣਗੇ। ਠੀਕ ਹੈ।
ਸਰ, ਤੁਸੀਂ ਕਿਹਾ ਜੀ ਅੱਗੇ ਵੀ ਜਹਾਜ਼ ਨੇ ਆਪ ਉੱਡਣਾ ਹੁੰਦਾ, ਤੁਸੀਂ ਤਾਂ ਇੰਨਾ ਪੈਟਰੋਲ ਪਾਤਾ ਸਾਡੇ 'ਚ ਵੀ, ਬੱਚਿਆਂ 'ਚ ਵੀ, ਅਸੀਂ ਤਾਂ
ਕਿਸੇ ਬਿਲਡਿੰਗ 'ਚ ਨਾ ਵੱਜੇ ਹੋਣ।
ਹਾਂਜੀ ਸਰ, ਬਹੁਤ ਜ਼ਿਆਦਾ। ਕੱਲ ਜਦ ਮੈਸੇਜ ਆਇਆ ਵੀ ਤੁਹਾਨੂੰ ਮਾਨ ਸਾਹਿਬ ਨੇ ਮਿਲਣਾ, ਸਰ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸੀ। ਸਾਨੂੰ ਸੱਚਮੁੱਚ ਐ ਨਹੀਂ ਯਕੀਨ ਨਹੀਂ ਆਇਆ ਵੀ ਸਾਨੂੰ ਫੋਨ ਆਇਆ ਮਾਨ ਸਾਹਿਬ ਨੂੰ ਮਿਲਣ ਵਾਸਤੇ। ਅਸੀਂ ਬਿਲਕੁਲ ਯਕੀਨ, ਇੱਕ ਦੂਜੇ ਨੂੰ ਪੁੱਛਿਆ ਮੈਂ, ਮਾਨ ਸਾਹਿਬ ਆਪ ਮਿਲਣਗੇ, ਮਾਨ ਸਾਹਿਬ ਆਪ ਮਿਲਣਗੇ? ਮੈਂ ਇੱਕ ਦੂਜੇ ਨੂੰ ਪੁੱਛੀ ਜਾਵਾਂ।
ਨਹੀਂ, ਇੱਕ ਕੁੜੀ ਕਹਿੰਦੀ, ਪਿਛਲੇ 10ਵੀਂ 12ਵੀਂ ਚ ਫਸਟ ਆਈ ਉਹ। ਉਹ ਕਹਿੰਦੀ ਜੀ ਵੀ ਮਤਲਬ ਮੈਨੂੰ ਐ ਪਤਾ ਲੱਗਿਆ ਵੀ ਭਗਵੰਤ ਮਾਨ ਨੂੰ ਮਿਲਣਾ ਹੈ। ਕਹਿੰਦੀ ਬੜੀ ਇੱਛਾ ਸੀ ਮੇਰੀ, ਪਰ ਕਹਿੰਦੀ ਮੈਨੂੰ ਬਾਅਦ ਚ ਪਤਾ ਲੱਗਿਆ, ਕਹਿੰਦੀ 95 96% ਨੂੰ ਨਹੀਂ ਮਿਲਦੇ ਉਹ, ਉਹ ਤਾਂ 98 99 ਤੋਂ ਉੱਪਰ ਹੀ ਮਿਲਦੇ ਨੇ। ਕਹਿੰਦੀ ਫਿਰ ਮੈਂ ਇਹਨੂੰ ਗੋਲ ਬਣਾ ਲਿਆ ਵੀ ਮਿਲਣਾ ਹੀ ਮਿਲਣਾ। ਕਹਿੰਦੀ ਆਹ ਖੜੀ ਹੈ, ਕਹਿੰਦੀ ਅੱਜ ਤੁਹਾਡੇ ਸਾਹਮਣੇ। ਸੋ ਕੋਈ ਗੱਲ ਨਹੀਂ, ਕਈ ਰੋਲ ਮਾਡਲ ਹੁੰਦੇ ਆ ਕਈ, ਜਿਨ੍ਹਾਂ ਨੂੰ ਦੇਖ ਕੇ ਸਕਸੈਸਫੁਲ ਅੱਗੇ, ਜਿਵੇਂ ਆਪਾਂ ਕਹਿੰਦੇ ਨਾ ਦੀਵੇ ਤੋਂ ਦੀਵਾ ਜਗਦਾ ਹੈ।
ਦੀਵਾਲੀ ਵੇਲੇ ਆਪਾਂ ਇੱਕੋ ਹੀ ਦੀਵਾ ਲਾਉਂਦੇ ਹਾਂ, ਬਾਅਦ ਚ ਉਸੇ ਦੀਵੇ ਨਾਲ ਸਾਰੇ ਦੀਵੇ ਲਾਈ ਜਾਂਦੇ ਨਾ। ਸੋ ਦੀਵੇ ਤੋਂ ਦੀਵਾ ਜਗਦਾ। ਮੈਂ ਤਾਂ ਚਾਹੁੰਦਾ ਸਾਡਾ ਪੰਜਾਬ ਤਰੱਕੀ ਕਰਦਾ ਰਹੇ।
ਬਹੁਤ ਜ਼ਿਆਦਾ ਪਸੰਦ ਆਇਆ ਜੀ ਤੁਹਾਡਾ ਇਹ ਫੈਸਲਾ, ਬੱਚਿਆਂ ਨੂੰ ਮਿਲਣ ਵਾਲਾ ਬਹੁਤ ਜ਼ਿਆਦਾ ਪਸੰਦ ਆਇਆ ਜੀ।
ਤੇ ਫੇਰ ਫਸਟ ਆਉਣਗੇ, ਫੇਰ ਮਿਲੂੰਗਾ ਜੀ।
Thank you sir.
ਕੋਈ ਚੱਕਰ ਨਹੀਂ, ਤੁਹਾਡਾ ਘਰ ਹੈ ਜੀ, ਕੋਈ ਗੱਲ ਨਹੀਂ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਜ਼ਿੰਦਾਬਾਦ ਰਹੋ, ਆਬਾਦ ਰਹੋ।